ਸਤਿਕਾਰਯੋਗ ਸਰੋਤਿਓ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਆਪਣੀ ਸ਼ਾਖ ਨੂੰ ਬਚਾਉਣ ਵਾਸਤੇ ਇੱਕ ਵਾਰ ਫਿਰ ਸਿੱਖ ਕੌਮ ਨੂੰ ਧੋਖੇ ਦੇ ਵਿੱਚ ਰੱਖਿਆ ਜਾ ਰਿਹਾ ਹੈ। ਉੱਥੇ ਨਾਲ ਹੀ ਸੌਦਾ ਸਾਧ ਨੂੰ ਮਾਫੀ ਦੇਣ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘੁਵੀਰ ਸਿੰਘ ਵੀ ਫਸਦੇ ਨਜ਼ਰ ਆ ਰਹੇ ਹਨ। ਹੁਣ ਤੱਕ ਦੀਆਂ ਜੋ ਰਿਪੋਰਟਾਂ ਸਾਹਮਣੇ ਆਈਆਂ ਹਨ, ਉਸ ਤੋਂ ਇਹ ਗੱਲ ਪਤਾ ਲੱਗਦੀ ਹੈ ਕਿ 2015 ਦੇ ਵਿੱਚ ਸੌਦਾ ਸਾਧ ਨੂੰ ਬਿਨਾਂ ਕਿਸੇ ਸ਼ਰਤ ਦੇ ਮਾਫੀ ਦੇਣਾ, ਉਸ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਹੁਣ ਦੇ ਜਥੇਦਾਰ ਰਘੁਵੀਰ ਸਿੰਘ ਦਾ ਵੀ ਹੱਥ ਹੈ। ਤੇ ਜਦੋਂ ਹੁਣ ਅਕਾਲੀ ਦਲ ਬਾਦਲ ਵੱਲੋਂ ਜਾਂ ਦੂਜੇ ਸ਼ਬਦਾਂ ਵਿੱਚ sukhbir singh badal ਵੱਲੋਂ ਇੱਕ ਮੁਆਫੀਨਾਮਾ ਜਾਂ ਸਪਸ਼ਟੀਕਰਨ ਜਥੇਦਾਰ ਰਘੁਵੀਰ ਸਿੰਘ ਨੂੰ ਦਿੱਤਾ ਗਿਆ ਹੈ, ਤੇ ਰਘੁਵੀਰ ਸਿੰਘ ਇਸ ਸਪਸ਼ਟੀਕਰਨ ਦੇ ਉੱਤੇ ਕੀ ਫੈਸਲਾ ਲੈਂਦੇ ਨੇ, ਜਦ ਕਿ ਜਥੇਦਾਰ ਰਘੁਵੀਰ ਸਿੰਘ ਖੁਦ 2015 ਦੇ ਉਸ ਘਟਨਾਕ੍ਰਮ ਦੇ ਵਿੱਚ ਆਪਣਾ ਸ਼ਮੂਲੀਅਤ ਦਰਸਾ ਰਹੇ ਨੇ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਚਿੱਠੀ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ। ਅਸਲ ਦੇ ਵਿੱਚ ਇਹ ਕਹਾਣੀ ਉਸ ਵਕਤ ਸ਼ੁਰੂ ਹੋਈ ਜਿਸ ਵਕਤ 13 ਮਈ 2007 ਦੇ ਵਿੱਚ ਸੌਦਾ ਸਾਧ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਾ ਕੇ ਤੇ ਉਸੇ ਤਰ੍ਹਾਂ ਅੰਮ੍ਰਿਤ ਛਕਾਉਣ ਦਾ, ਜਿਹਨੂੰ ਜਾਮੇ ਇਨਸਾਹ ਦੇ ਨਾਂ ਹੇਠ ਦੁੱਧ ਵਿੱਚ ਰੂਹ ਅਫਜ਼ਾ ਪਾ ਕੇ ਤੇ ਬਾਟੇ ਵਿੱਚ ਘੋਲ ਕੇ ਅੰਮ੍ਰਿਤ ਛਕਾਉਣ ਦਾ ਪਖੰਡ ਕੀਤਾ ਗਿਆ ਸੀਗਾ। ਸਾਲ 2007 ਦੀ ਸ਼ੁਰੂਆਤ ਦੇ ਵਿੱਚ ਡੇਰਾ ਸੌਦਾ ਸਿਰਸਾ ਦੇ ਸਾਧ ਮੁਖੀ ਰਾਮ ਗੁਰਮੀਤ ਰਾਮ ਰਹੀਮ ਨੇ ਦਸਵੇਂ ਪਾਤਸ਼ਾਹ ਦਾ ਨਕਲ ਕਰਦਿਆਂ ਹੋਇਆਂ ਇਹ ਕੰਮ ਕੀਤਾ ਸੀਗਾ। ਸਿੱਖ ਕੌਮ ਦੇ ਵਿੱਚ ਇਸ ਪ੍ਰਤੀ ਬਹੁਤ ਹੀ ਗੁੱਸੇ ਦੀ ਲਹਿਰ ਦੌੜੀ ਸੀ, ਜਿਸ ਦੇ ਕਾਰਨ 2007 ਵਿੱਚ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮਨਾਮਾ ਜਾਰੀ ਹੋਇਆ ਸੀ, ਜਿਸ ਵਿੱਚ ਸਿੱਖ ਪੰਥ ਨੂੰ ਡੇਰਾ ਸੌਦਾ ਸਾਧ ਦੇ ਮੁਖੀ ਗੁਰਮੀਤ ਰਾਮ ਰਹੀਮ ਦੇ ਨਾਲ ਕਿਸੇ ਵੀ ਤਰੀਕੇ ਦੀ ਕੋਈ ਸਾਂਝ ਨਾ ਰੱਖਣ ਦਾ ਹੁਕਮ ਹੋਇਆ ਸੀ। ਫਿਰ ਇੱਕਦਮ ਡੇਰਾ ਸੌਦਾ ਸਾਧ ਮੁਖੀ ਗੁਰਮੀਤ ਰਾਮ ਰਹੀਮ ਨੂੰ 24 ਸਤੰਬਰ 2015 ਵਿੱਚ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਉਸ ਨੂੰ ਬਿਨਾਂ ਮਾਫੀ ਮੰਗੇ ਮੁਆਫੀ ਦੇ ਦਿੱਤੀ ਗਈ ਸੀ। 29 ਸਤੰਬਰ 2015 ਵਾਲੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਇਜਲਾਸ ਨੇ sri akal takht sahib ਵੱਲੋਂ ਜਾਰੀ ਮਾਫੀ ਦੇ ਆਦੇਸ਼ ਉੱਤੇ ਅਮਲ ਕਰਨ ਅਤੇ ਕਰਾਉਣ ਦੇ ਲਈ ਆਪਣਾ ਬਾਦਲ ਪੱਖੀ ਫਰਜ਼ ਨਿਭਾਉਂਦਿਆਂ ਹੋਇਆਂ 24 ਸਤੰਬਰ 2015 ਵਾਲੇ ਦਿਨ ਪੰਜ ਸਿੰਘ ਸਾਹਿਬਾਨਾਂ ਵੱਲੋਂ ਰਾਮ ਰਹੀਮ ਨੂੰ ਮਾਫੀ ਦਿੰਦਿਆਂ ਹੋਇਆਂ ਇਸ ਹੁਕਮ ਨੂੰ ਲਾਗੂ ਕਰਵਾਉਣ ਦਾ ਮਤਾ ਪਾਸ ਕਰਵਾ ਦਿੱਤਾ ਸੀ। ਇਸ ਜਨਰਲ ਇਜਲਾਸ ਵਿੱਚ ਮੈਂਬਰਾਂ ਦੀ ਸਹਿਮਤੀ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਤਕਾਲੀ ਪ੍ਰਧਾਨ ਅਵਤਾਰ ਸਿੰਘ ਮੱਕੜ ਵੱਲੋਂ ਅਪੀਲ ਰੂਪੀ ਮਤਾ ਪੜ੍ਹਿਆ ਗਿਆ, ਜਿਸ ਦਾ ਕਿ ਕੁਝ ਮੈਂਬਰਾਂ ਵੱਲੋਂ ਡਟ ਕੇ ਵਿਰੋਧ ਕੀਤਾ ਗਿਆ। ਇਸ ਗੱਲ ਨੂੰ ਲੈ ਕੇ ਖਾਲਸਾ ਪੰਥ ਵਿੱਚ ਇੱਕ ਵਾਰ ਫਿਰ ਗੁੱਸੇ ਦੀ ਲਹਿਰ ਦੇਖਣ ਨੂੰ ਮਿਲੀ ਅਤੇ ਬਾਅਦ ਵਿੱਚ 16 ਅਕਤੂਬਰ 2015 ਵਾਲੇ ਦਿਨ ਸੌਦਾ ਸਾਧ ਨੂੰ ਜਿਹੜੀ ਦਿੱਤੀ ਹੋਈ ਮਾਫੀਨਾਮਾ ਸੀ ਉਹ ਵਾਪਸ ਲੈ ਲਿਆ ਗਿਆ ਸੀ। ਇਸ ਦੇ ਤਹਿਤ ਹੀ ਇਸ ਸਮੇਂ ਦੇ ਦੌਰਾਨ 90-95 ਲੱਖ ਰੁਪਏ ਦੇ ਇਸ਼ਤਿਹਾਰ ਉਸ ਮਾਫੀਨਾਮੇ ਦੇ ਅਖਬਾਰਾਂ ਦੇ ਵਿੱਚ ਛਾਪੇ ਗਏ ਸਨ। ਅਸਲ ਦੇ ਵਿੱਚ 24 ਸਤੰਬਰ 2015 ਵਾਲੇ ਦਿਨ ਅਕਾਲ ਤਖਤ ਸਾਹਿਬ ਤੇ ਕਾਬਜ ਸਿੰਘ ਸਾਹਿਬਾਨਾਂ ਵੱਲੋਂ ਡੇਰਾ ਸੌਦਾ ਸਾਧ ਦੇ ਮੁਖੀ ਰਾਮ ਰਹੀਮ ਨੂੰ ਮਾਫ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਸੀ ਕਿ ਬਾਲੀਵੁੱਡ ਦੇ ਇੱਕ ਅਦਾਕਾਰ ਅਕਸ਼ੇ ਕੁਮਾਰ ਨੇ ਰਾਮ ਰਹੀਮ ਨੂੰ ਮਾਫ ਕਰਵਾਉਣ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਅਕਸ਼ੇ ਕੁਮਾਰ ਦੇ ਬੰਬਈ ਵਾਲੇ ਬੰਗਲੇ ਦੇ ਵਿੱਚ ਸੁਖਬੀਰ ਬਾਦਲ ਅਤੇ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਦੀ 20 ਸਤੰਬਰ 2015 ਵਾਲੀ ਇੱਕ ਮੀਟਿੰਗ ਹੋਈ, ਜਿਸ ਵਿੱਚ ਡੇਰਾ ਮੁਖੀ ਨੂੰ ਮਾਫ ਕੀਤੇ ਜਾਣ ਲਈ ਬਕਾਇਦਾ ਸੌਦੇਬਾਜ਼ੀ ਕੀਤੀ ਗਈ ਸੀ। 8 ਮਾਰਚ 2017 ਵਾਲੇ ਦਿਨ SIT ਦੇ ਸਾਹਮਣੇ ਦਿੱਤੇ ਬਿਆਨਾਂ ਦੇ ਵਿੱਚ ਗਿਆਨੀ ਇਕਬਾਲ ਸਿੰਘ ਨੇ 24 ਸਤੰਬਰ 2015 ਨੂੰ ਡੇਰਾ ਸਿਰਸਾ ਦੇ ਮੁਖੀ ਰਾਮ ਰਹੀਮ ਨੂੰ ਮਾਫੀ ਦੇਣ ਦੀ ਬਾਦਲਾਂ ਦੀ ਪਹਿਲਾਂ ਤੋਂ ਹੀ ਸਕੀਮ ਸੀ। 8 ਮਾਰਚ ਨੂੰ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਇਕਬਾਲ ਸਿੰਘ ਨੇ ਪੰਜਾਬ ਵਿੱਚ ਬੇਅਦਬੀਆਂ ਦੀਆਂ ਘਟਨਾ ਅਤੇ ਉਸ ਤੋਂ ਬਾਅਦ ਵਾਪਰੀਆਂ ਪੁਲਿਸ ਗੋਲਾਬਾਰੀ ਦੀਆਂ ਘਟਨਾਵਾਂ ਦੀ ਜਾਂਚ ਲਈ ਵਿਸ਼ੇਸ਼ ਜਾਂਚ ਟੀਮ ਭਾਵ SIT ਕੋਲ ਆਪਣੇ 7 ਪੰਨਿਆਂ ਦੇ ਲਿਖਤੀ ਬਿਆਨ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀ ਕਿ ਡੇਰਾ ਮੁਖੀ ਨੂੰ ਬਾਦਲਾਂ ਦੇ ਕਹਿਣ ਦੇ ਉੱਤੇ ਮਾਫੀ ਦਿੱਤੀ ਗਈ ਸੀ। ਗਿਆਨੀ ਇਕਬਾਲ ਸਿੰਘ ਨੇ SIT ਦੇ ਅੱਗੇ ਆਪਣੇ ਬਿਆਨ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਇਸ ਸਾਰੀ ਦੀ ਘਟਨਾ ਜਿਹੜੀ ਹੈ ਉਹ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਤੇ ਉਸਦੇ ਪੁੱਤਰ ਸੁਖਬੀਰ ਬਾਦਲ ਦੇ ਦਬਾਅ ਹੇਠ ਡੇਰਾ ਮੁਖੀ ਨੂੰ ਮਾਫ ਕੀਤਾ ਗਿਆ ਸੀਗਾ। 4 ਸਤੰਬਰ 2018 ਵਾਲੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਇੰਡੀਅਨ ਐਕਸਪ੍ਰੈਸ ਨੂੰ ਇੱਕ ਬਿਆਨ ਦਿੱਤਾ ਸੀ। ਉਸ ਦੇ ਵਿੱਚ ਉਹਨੇ ਕਿਹਾ ਸੀ ਕਿ ਡੇਰਾ ਸੌਦਾ ਸਾਧ ਦੇ ਮੁਖੀ ਨੂੰ ਮਾਫੀ ਦਿੱਤੇ ਜਾਣ ਬਾਰੇ ਸੁਖਬੀਰ ਬਾਦਲ ਨੇ ਬਿਲਕੁਲ ਆਖਰੀ ਪਲਾਂ ਵਿੱਚ ਉਹਨਾਂ ਨੂੰ ਦੱਸਿਆ ਸੀ। ਮੱਕੜ ਨੇ ਦਾਅਵਾ ਕੀਤਾ ਸੀ ਕਿ ਸੁਖਬੀਰ ਬਾਦਲ ਨੇ ਉਸ ਨੂੰ ਚੰਡੀਗੜ੍ਹ ਵਿੱਚ ਆਪਣੀ ਕੋਠੀ ਵਿੱਚ ਸੱਦਿਆ ਤੇ 24 ਸਤੰਬਰ 2015 ਦੀ ਮਾਫੀ ਦੇ ਉੱਤੇ ਉਹ ਸਾਰੀ ਘਟਨਾਕ੍ਰਮ ਉਸ ਨੂੰ ਦੱਸਿਆ। ਭਾਵੇਂ ਕਿ ਉਸ ਵਕਤ ਮੱਕੜ ਨੇ ਛੋਟੇ ਬਾਦਲ ਸੁਖਬੀਰ ਬਾਦਲ ਨੂੰ ਉਸ ਵਕਤ ਸਾਵਧਾਨ ਵੀ ਕੀਤਾ ਸੀ ਔਰ ਇਹ ਵੀ ਕਿਹਾ ਸੀ ਕਿ ਇਸ ਪ੍ਰਤੀ ਸਿੱਖ ਸੰਸਥਾਵਾਂ ਦਾ ਗੁੱਸਾ ਬਹੁਤ ਹੋਵੇਗਾ, ਪਰ ਫਿਰ ਵੀ ਸੁਖਬੀਰ ਬਾਦਲ ਨੇ ਤੇ ਉਸ ਵਕਤ ਉਹਨਾਂ ਦੇ ਥੱਲੇ ਕੰਮ ਕਰਨ ਵਾਲੇ ਜਥੇਦਾਰਾਂ ਨੇ ਸਿੱਖ ਕੌਮ ਦੀ ਭਾਵਨਾਵਾਂ ਨੂੰ ਬਿਨਾਂ ਸਮਝੇ ਬਿਨਾਂ ਸੋਚੇ ਉਹ ਮਾਫੀਨਾਮਾ ਜਿਹੜਾ ਸੀਗਾ ਔਰ ਬਿਨਾਂ ਮੰਗਿਆਂ ਮਾਫੀਨਾਮਾ ਸੌਦਾ ਸਾਧ ਨੂੰ ਦਿੱਤਾ ਸੀ। ਔਰ ਇਹ ਵੀ ਗੱਲ ਪ੍ਰਗਟ ਹੋਈ ਸੀ ਕਿ ਉਹ ਮਾਫੀਨਾਮਾ ਲਿਖ ਕੇ ਉਹਦੇ ਥੱਲੇ ਜਿਹੜੇ ਸਿਗਨੇਚਰ ਸੀ ਉਹ ਵੀ ਸੌਦਾ ਸਾਧ ਦੇ ਨਕਲੀ ਕੀਤੇ ਗਏ ਸਨ। ਇਹ ਕੇਵਲ ਤੇ ਕੇਵਲ ਰਾਜਨੀਤੀ ਅਤੇ ਵੋਟਾਂ ਦੇ ਖਾਤਰ ਇਹ ਸਾਰਾ ਕੰਮ ਕੀਤਾ ਗਿਆ ਸੀ ਔਰ ਬਾਅਦ ਦੇ ਵਿੱਚ ਫਿਰ ਉਸ ਮਾਫੀਨਾਮੇ ਨੂੰ ਵਾਪਸ ਲੈਣਾ ਪਿਆ ਸੀਗਾ। ਔਰ ਇਹ ਸਾਰੀ ਘਟਨਾਕ੍ਰਮ ਬਾਦਲਾਂ ਦੇ ਰਾਜ ਸੱਤਾ ਖੁਸਣ ਦੀ ਕਾਰਨ ਬਣੀ ਹੈ, ਜੋ ਅੱਜ ਇੱਕ ਇੱਕ ਸੀਟ ਵਾਸਤੇ ਤਰਸ ਰਹੇ ਨੇ, ਇੱਕ ਇੱਕ ਵੋਟ ਵਾਸਤੇ ਤਰਸ ਰਹੇ ਨੇ ਅਕਾਲੀ ਦਲ ਬਾਦਲ ਵੱਲੇ। ਇਸੇ ਕਰਕੇ ਆ ਕਿ ਇਹ ਇਹਨਾਂ ਨੇ ਕਾਰਵਾਈਆਂ ਕੀਤੀਆਂ ਤੇ ਹੁਣ ਫਿਰ ਆਪਣੀ ਸ਼ਾਖ ਬਚਾਉਣ ਦੇ ਵਾਸਤੇ ਇੱਕ ਝੂਠਾ ਜਿਹਾ ਡਰਾਮਾ, ਹਾਈ ਵੋਲਟੇਜ ਡਰਾਮਾ ਕਰਕੇ ਤੇ ਸੁਖਬੀਰ ਬਾਦਲ ਵੱਲੋਂ ਇੱਕ ਸਪਸ਼ਟੀਕਰਨ ਦਿੱਤਾ ਗਿਆ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਪਰੰਤੂ ਅਕਾਲ ਤਖਤ ਦਾ ਜਥੇਦਾਰ ਉਸ ਵਕਤ ਗ੍ਰੰਥੀ ਦੇ ਰੂਪ ਦੇ ਵਿੱਚ ਉਹਨਾਂ ਪੰਜ ਸਿੰਘ ਸਾਹਿਬਾਨਾਂ ਦੇ ਵਿੱਚ ਬੈਠਾ ਹੋਇਆ ਸੀ ਤੇ ਉਹਦੇ ਸਿਗਨੇਚਰ ਬਕਾਇਦਾ, ਤੇ ਉਹ ਸੋਸ਼ਲ ਮੀਡੀਆ ਦੇ ਉੱਤੇ ਚਿੱਠੀ ਜਿਹੜੀ ਹੈ ਉਹ ਵਾਇਰਲ ਵੀ ਹੋ ਰਹੀ ਹੈ, ਉਹ ਹੁਕਮਨਾਮਾ ਵਾਇਰਲ ਵੀ ਹੋ ਰਿਹਾ ਹੈ ਜੋ ਉਸ ਵਕਤ ਕੱਢਿਆ ਗਿਆ ਸੀਗਾ। ਹੁਣ ਸੋਚਣਾ ਹੋਵੇਗਾ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਕਿ ਬਾਦਲਾਂ ਦੇ ਭਰੋਸੇ ਹੇਠ ਬਣਦਾ ਹੈ, ਰਹਿਨੁਮਾਈ ਹੇਠ ਬਣਦਾ ਹੈ, ਉਹ ਆਪਣੇ ਆਕਾ ਨੂੰ ਖੁਸ਼ੀ ਕਰਨ ਵਾਸਤੇ ਕੀ ਕੰਮ ਕਰਦਾ ਹੈ, ਜਾਂ ਫਿਰ ਸਿੱਖ ਕੌਮ ਦੀ ਭਾਵਨਾਵਾਂ ਨੂੰ ਵੇਖਦਿਆਂ ਹੋਇਆਂ ਕੋਈ ਇਹੋ ਜਿਹਾ ਕਦਮ ਚੁੱਕੇਗਾ ਜਿਹਦੇ ਨਾਲ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਣ ਮਰਿਆਦਾ ਹੈ ਉਹ ਵੀ ਉੱਚੀ ਹੋ ਜਾਵੇ ਔਰ ਅਕਾਲ ਤਖਤ ਸਾਹਿਬ ਦੀ ਡਿੱਗੀ ਹੋਈ ਸ਼ਾਖਾ ਵੀ ਜੋ ਇਹਨਾਂ ਜਥੇਦਾਰਾਂ ਨੇ ਸੁੱਟੀ ਹੋਈ ਹੈ ਉਹ ਵੀ ਉੱਚੀ ਹੋ ਸਕੇ, ਉਹਦੇ ਬਾਰੇ ਕੋਈ ਫੈਸਲਾ ਜਿਹੜਾ ਹੈ ਹੋ ਸਕੇ, ਤੇ ਜਾਂ ਫਿਰ ਮੁੜ ਅਕਾਲੀ ਦਲ ਨੂੰ ਜਾਂ ਬਾਦਲ ਪਰਿਵਾਰ ਨੂੰ ਸੁਰਜੀਤ ਕਰਨ ਵਾਸਤੇ ਇਹ ਹਾਈ ਵੋਲਟੇਜ ਡਰਾਮਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਆਪ ਜੀ ਨੇ ਵੀ ਵੀਡੀਓ ਦੇ ਕਮੈਂਟ ਦੇ ਵਿੱਚ ਸੁਹਿਰਦ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਕਿਸ ਵਾਸਤੇ ਹੋ ਰਿਹਾ ਹੈ, ਤੁਸੀਂ ਕਿਵੇਂ ਸੋਚ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਇਹ ਨਵੀਂ ਪੀੜ੍ਹੀ ਜਿਹੜੀ ਹੈ, ਨਵੇਂ ਨੌਜਵਾਨ ਜਿਨ੍ਹਾਂ ਨੂੰ ਇਹ ਘਟਨਾ ਅੱਜ ਤੋਂ ਜਿਹੜੀ ਲਗਭਗ 17-18 ਸਾਲ ਪਹਿਲਾਂ ਵਾਪਰੀ ਹੋਈ ਹੈ ਉਹਦੇ ਬਾਰੇ ਚੰਗੀ ਤਰ੍ਹਾਂ ਪਤਾ ਲੱਗ ਸਕੇ ਤੇ ਸਿੱਖ ਨੌਜਵਾਨ ਇਹਨਾਂ ਲੋਕਾਂ ਦੀਆਂ ਇਹਨਾਂ ਚਾਲਾਂ ਦੇ ਵਿੱਚ ਨਾ ਫਸ ਸਕਣ, ਇਹਨਾਂ ਦੇ ਪਿੱਛੇ ਲੱਗ ਕੇ ਆਪਣਾ ਐਨਰਜੀ ਜਿਹੜੀ ਹੈ ਉਹ ਨਾ ਖਤਮ ਕਰ ਸਕਣ। ਇਸ ਵਾਸਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਨੌਜਵਾਨਾਂ ਤੱਕ ਪਹੁੰਚਾਉਣ ਦੀ ਖੇਚਲ ਕਰਨੀ ਜੀ। ਚੈਨਲ ਤੇ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤਾਂ ਜੋ gurbani ਤੇ ਗੁਰ ਇਤਿਹਾਸ ਤੇ ਚਲੰਤ ਮਾਮਲਿਆਂ ਦੇ ਸੰਬੰਧ ਵਿੱਚ ਆਪ ਜੀ ਤੱਕ ਵੀਡੀਓ ਆਸਾਨੀ ਦੇ ਨਾਲ ਪਹੁੰਚਦੀਆਂ ਰਹਿ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।